ਆਉਣਗੇ ਜੀ ਕਹਿੰਦਾ ਜੀ ਜ਼ਰੂਰ ਆਪਾਂ ਗਰਾਊਂਡ ਦਾ ਚੱਕਰ ਲਾ ਲਈਏ। ਮੇਰੀ ਬੇਨਤੀ ਹੈ ਸੰਗਤ ਨੂੰ, ਆਪਾਂ ਨੇ ਬਣਦਾ ਮਾਨਦਾਨ ਜਿਹੜਾ ਉਹ ਜ਼ਰੂਰ ਕਰਨਾ ਜੀ। ਰੰਜਿਤ।
ਇੱਕ ਮਿੰਟ ਗੁਰਦੀਪ, ਇੱਧਰ ਕੁਝ ਮਾਣ ਮੱਤੀਆਂ ਸ਼ਖਸੀਅਤਾਂ ਦੇ ਸਨਮਾਨ ਕਰਾਉਣੇ ਆ। ਰੰਧਾਵੇ ਵੀਰੇ, ਹੈਲੋ ਸਿਮਰ ਸੋਹਲ ਜੀ, ਪੰਜਾਬ ਵਿਰਕ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਭਿੰਡਰ ਸਾਹਿਬ ਐਸਐਚਓ ਸਾਹਿਬ, ਗੁਰਵਿੰਦਰ ਸਿੰਘ ਜੀ ਚੌਕੀ ਇੰਚਾਰਜ ਸਾਹਿਬ, ਤਰਸੇਮ ਕੁਮਾਰ ਜੀ ਟ੍ਰੈਫਿਕ ਇੰਚਾਰਜ ਤੇ ਜਿੰਦਰ ਵਿਰਕ ਮੋਲਗੜ੍ਹ, ਕਾਲਾ ਫਰੀਦਪੁਰ ਜੀ, ਉਹ ਵੀ ਆਪਣਾ ਸਨਮਾਨ ਲੈਣ ਜੀ ਆ ਜਾਣਗੇ ਜੀ, ਮੇਰੀ ਬੇਨਤੀ ਹੈ। ਗਗਨ ਝੰਡੀ ਵਾਲੇ ਭਲਵਾਨ ਭੇਜੋ ਵੀਰੇ, ਕਿਹੜੇ ਆ?
ਗੁਰਭੇਜ ਸਰਪੰਚ ਜੀ ਸੰਪਰਕ ਬਣਾਉਣ ਜੀ ਐਂਟਰੀ ਕਾਊਂਟਰ ਤੇ, ਗੁਰਭੇਜ ਸਰਪੰਚ ਮਾੜੂ।
ਜਾਂਟਾ ਜੀ ਆਇਓ ਢੰਡੋਲੀ ਵਾਲਿਓ।
ਸੋ ਬੇਨਤੀ ਹੈ ਜੀ ਭਾਜੀ, ਥੋੜੇ ਜਿਹੇ ਸਨਮਾਨ ਕਰਨੇ ਐਮਐਲਏ ਸਾਹਿਬ, ਬਾਬਾ ਜੀ ਸਨਮਾਨ ਕਰਨੇ ਸਾਡੀ ਆਈਆਂ ਹੋਈਆਂ ਮਾਣਮੱਤੀਆਂ ਸ਼ਖਸੀਅਤਾਂ ਦੇ।
ਹਾਂਜੀ, ਮਾਈਕ ਦੇ ਉੱਤੇ ਫਿੱਟੂ ਘੱਗਾ ਜਾਂ ਫਿਰ ਜਸ਼ਨ ਮਹਿਲਾ ਚੌਂਕ।
ਰੰਧਾਵਾ ਸਾਹਿਬ ਆਜੋ, ਸ਼ੀਲਡਾਂ ਦਿਓ ਜੀ। ਸਭ ਤੋਂ ਪਹਿਲਾਂ ਐਸਐਚਓ ਗੁਰਪ੍ਰੀਤ ਸਿੰਘ ਜੀ ਭਿੰਡਰ ਸਾਹਿਬ ਆਪਣਾ ਸਨਮਾਨ ਲੈਣਗੇ ਜੀ। ਉਹਨਾਂ ਦੇ ਨਾਲ ਸਿਮਰ ਸੋਹਲ ਜੀ, ਪੰਜਾਬ ਵਿਰਕ ਜੀ, ਕਾਲਾ ਫਰੀਦਪੁਰ ਜੀ, ਨਿਸ਼ਾ- ਨਿਸ਼ਾਨ ਸਿੰਘ ਜੀ, ਟ੍ਰੈਫਿਕ ਇੰਚਾਰਜ ਤਰਸੇਮ ਕੁਮਾਰ ਜੀ, ਗੁਰਵਿੰਦਰ ਸਿੰਘ ਜੀ ਚੌਂਕੀ ਇੰਚਾਰਜ, ਉਹ ਵੀ ਆਪਣਾ ਸਨਮਾਨ ਲੈਣਗੇ ਜੀ।
ਹੈਲੋ ਬਾਈ ਜੀ, ਕਬੱਡੀ ਓਪਨ ਦਾ ਜਿਹੜਾ ਮੈਚ ਹੈ ਦੂਜੇ ਰਾਉਂਡ ਦਾ, ਕੈਲੋਂ ਤੇ ਦਿਉਰਾ, ਇਹ ਟੀਮਾਂ ਨੂੰ ਪੰਜ ਮਿੰਟ ਦਾ ਸਮਾਂ, ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਕੈਲੋਂ ਮੋਹਾਲੀ ਤੇ ਦਿਉਰਾ, ਮਨਾਣਾ ਤੇ ਠਾਕੁਰਗੜ੍ਹ, ਘਨੌਰ ਤੇ ਦਿੱਤੂਪੁਰ ਜੱਟਾਂ, ਇਹਨਾਂ ਟੀਮਾਂ ਨੂੰ ਬੇਨਤੀ ਹੈ ਜੀ ਗਰਾਊਂਡ ਦੇ ਵਿੱਚ ਆ ਜਾਣ ਟੀਮਾਂ।
ਇੱਕ ਜਿਨ੍ਹਾਂ ਨੇ ਗਰਾਈ ਕਰਵਾਈ ਹੈ ਉਹਨਾਂ ਨੂੰ ਵੀ ਬੇਨਤੀ ਹੋ ਵੀ ਐਮਐਲਏ ਸਾਹਿਬ ਕੋਲੋਂ ਤੇ ਬਾਬਾ ਜੀ ਕੋਲੋਂ ਸਨਮਾਨ ਲੈਣਗੇ ਜੀ, ਮੇਰੀ ਬੇਨਤੀ ਹੈ। ਚਰਨਜੀਤ ਸਿੰਘ ਜੀ ਭੈਣੀ ਸਾਹਿਬ, ਉਹ ਵੀ ਆਪਣਾ ਸਨਮਾਨ ਲੈਣ ਜੀ। ਸਰਦਾਰ ਹਰਦੇਵ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਸਰਪੰਚ ਸਾਹਿਬ, ਉਹ ਵੀ ਸਨਮਾਨ ਲੈਣ ਜੀ ਬਾਬਾ ਜੀ ਕੋਲੋਂ ਆਪਣਾ। ਹਰਿੰਦਰ ਰੰਧਾਵਾ ਜੀ, ਸੋ ਜਿਨ੍ਹਾਂ ਵੀਰਾਂ ਨੇ ਅੱਜ ਅੱਖਾਂ ਦਾ ਕੈਂਪ ਲਾਇਆ ਤੇ ਇੱਥੇ ਯੋਗਦਾਨ ਦਿੱਤਾ, ਉਹ ਵੀ ਆਪਣਾ ਸਨਮਾਨ ਲੈਣਗੇ ਜੀ। ਸੋ ਬੇਨਤੀ ਹੈ ਜੀ, ਆਪਣੇ ਸਨਮਾਨ ਲੈ ਲੈਣਗੇ ਜੀ ਭਾਜੀ ਹੁਣੀ। ਤੇ ਪਠਾਨ ਮਾਜਰਾ ਹਰਪ੍ਰਦੀਪ ਸਿੰਘ ਜੀ, ਹਰਪ੍ਰਦੀਪ ਸਿੰਘ ਜੀ ਸਰਪੰਚ ਗਿਆਰਾਂ ਹਜ਼ਾਰ ਰੁਪਏ ਜਿਨ੍ਹਾਂ ਨੇ ਉਹ ਵੀ ਸਨਮਾਨ ਹੈ। ਨਵ ਪਠਾਨ ਮਾਜਰਾ ਯੂਕੇ, ਉਹ ਵੀ ਆਪਣਾ ਸਨਮਾਨ ਲੈਣਗੇ ਜੀ। ਹਰਦੇਵ ਬਿੱਟੂ ਕਰਨ ਨੰਬਰਦਾਰ ਪਠਾਨ ਮਾਜਰਾ, ਉਹ ਵੀ ਆਪਣਾ ਸਨਮਾਨ ਲੈਣਗੇ ਜੀ। ਬਲਜਿੰਦਰ ਸਿੰਘ ਜੀ ਪੰਜਾਬ ਪੁਲਿਸ, ਉਹ ਵੀ ਆਪਣਾ ਸਨਮਾਨ ਲੈਣਗੇ ਜੀ। ਚਾਨਣ ਸਿੰਘ ਜੀ ਪ੍ਰਧਾਨ, ਉਹ ਵੀ ਆਪਣਾ ਸਨਮਾਨ ਲੈਣਗੇ। ਪਰਮਜੀਤ ਸਿੰਘ ਜੀ, ਬਲਦੇਵ ਸਿੰਘ, ਉਹ ਵੀ ਆਪਣਾ ਸਨਮਾਨ ਲੈਣਗੇ ਜੀ। ਤੇ ਸ਼ਮਸ਼ੇਰ ਸਿੰਘ ਜੀ ਪਠਾਨ ਮਾਜਰਾ, ਜਿਨ੍ਹਾਂ ਨੇ ਉਗਰਾਹੀ ਕਰਾਈ, ਉਹ ਵੀ ਸਨਮਾਨ ਲੈਣਗੇ ਜੀ। ਗੁਰਭੇਜ ਸਿੰਘ ਜੀ ਮਾੜੂ, ਇੱਧਰ ਗੁਰਪ੍ਰੀਤ ਸਿੰਘ ਜੀ ਗੁਰੀ, ਉਹ ਵੀ, ਗੁਰਪ੍ਰੀਤ ਸਿੰਘ ਜੀ ਗੋਪੀ, ਸਰਬਜੀਤ ਸਿੰਘ ਜੀ ਭੈਣੀ, ਨਰਿੰਦਰ ਪਿੰਡਰ ਜੀ, ਦਮਨ ਫਰਾਂਸ ਵਾਲਾ, ਬੁੱਟਰ ਫਰਾਂਸ ਵਾਲਾ, ਉਹ ਵੀ ਆਪਣਾ ਸਨਮਾਨ ਲੈ ਲੈਣਗੇ ਜੀ। ਸੋ ਇੱਧਰ ਗੋਪੀ ਸਰਪੰਚ ਸਾਡਾ ਰਾਜਗੜ੍ਹ, ਉਹ ਵੀ ਵੀ ਜ਼ਿੰਦਗੀ ਦਾ ਮਾਣ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ। ਸਾਰੇ ਭਰਾ ਵਧਾਈ ਦੇ ਪਾਤਰ ਹੈ। ਤੇ ਇੱਧਰ ਬਾਈ ਜੀ ਕੁਸ਼ਤੀਆਂ ਸ਼ੁਰੂ ਕਰਾ ਦੇ ਗਗਨ ਵੀਰੇ ਨਾਲ ਲੱਗਦੀ। ਬਾਈ ਜੀ ਝੰਡੀ ਦੀ ਕੁਸ਼ਤੀ ਵਾਲੇ ਵੱਡਾ ਮੱਲ ਬਲਜੀਤ ਸਮਾਣਾ, ਰਣਜੀਤ ਉਹਦਾ ਹੱਥ ਜੋੜੀਆਂ ਕਰਵਾ ਦਿਓ ਜੀ। ਆਓ ਜੀ ਡਾਕਟਰ ਕਰਮ ਸਿੰਘ ਜੀ ਰਾਜਗੜ੍ਹ, ਹੱਥ ਜੋੜੀਆਂ ਕਰਵਾਓ ਜੀ। ਸੋ ਕਬੱਡੀ ਦੀਆਂ ਟੀਮਾਂ ਵੀ ਆ ਜਾਣਗੀਆਂ ਜੀ। ਗੁਰਦੀਪ, ਕਬੱਡੀ ਦੀਆਂ ਟੀਮਾਂ ਨੂੰ ਸੱਦੇ ਦੀ ਮੇਰਾ ਵੀਰੇ। ਸਮਾਣਾ, ਬਲਜੀਤ ਸਮਾਣਾ, ਰਣਜੀਤ ਉਹਦਾ, ਝੰਡੇ ਦੀ ਕੁਸ਼ਤੀ। ਸੋ ਬਾਬਾ ਜੀ ਆਇਆ ਜੀ, ਕਹਿੰਦੇ ਪਿੰਡ ਬਡੋਲੀ ਗੁਜਰਾਂ ਤੋਂ ਆ, ਰਾਜਪੁਰੇ ਦੇ ਰਹਿਣ ਵਾਲੇ ਆ। ਕਹਿੰਦੇ ਮੂੰਹ ਦਾ ਕੈਂਸਰ ਹੋ ਗਿਆ ਸੀ ਤੇ ਡਾਕਟਰਾਂ ਨੇ ਜੀ ਜਿਹੜਾ ਮੂੰਹ ਦਾ ਜਬਾੜਾ ਕੱਢਤਾ ਤੇ ਪੀਜੀਆਈ 'ਚ ਬਾਬਾ ਜੀ ਦਾ ਇਲਾਜ ਚੱਲਦਾ। ਮੇਰੀ ਬੇਨਤੀ ਹੈ ਸਾਰੀ ਸੰਗਤ ਦੀ ਕਚਹਿਰੀ ਦੇ ਵਿੱਚ ਕਿ ਥੋੜੇ ਤੋਂ ਥੋੜਾ ਤੇ ਬਹੁਤੇ ਤੋਂ ਬਹੁਤਾ ਸਨਮਾਨ ਜਿਹੜਾ ਆਪਾਂ ਜ਼ਰੂਰ ਬਾਬਾ ਜੀ ਦਾ ਕਰਨਾ। ਕਬੱਡੀ ਵਾਲੀਆਂ ਟੀਮਾਂ ਜੋ ਜੀ।
ਹੈਲੋ ਮਲੀਕ ਬਾਈ, ਕਬੱਡੀ ਵਾਲੀਆਂ ਟੀਮਾਂ ਨੂੰ ਆਵਾਜ਼ ਮਾਰ ਦੇ।
ਹੈਲੋ ਬਾਈ ਜੀ, ਟੀਮਾਂ ਕਬੱਡੀ ਓਪਨ ਦਾ ਪਹਿਲਾ ਮੈਚ ਕੈਲੋ ਤੇ ਜੋਧਾ, ਆ ਜਾਓ ਜੀ ਗਰਾਊਂਡ 'ਚ। ਮਨਾਣਾ ਤੇ ਠਾਕੁਰਗੜ੍ਹ ਦੂਜਾ ਮੈਚ, ਘਨੌਰ ਤੇ ਦਿੱਤੂਪੁਰ ਜੱਟਾਂ, ਸੈਂਪਲੀ ਤੇ ਕਿਉੜ ਕਾਲੇ। ਟੀਮਾਂ ਨੂੰ ਬੇਨਤੀ ਹੈ ਸਾਡੀ ਵੀ ਇਹ ਗਰਾਊਂਡ ਦੇ ਵੱਲ ਆਉਣ। ਕੈਲੋ ਮੋਹਾਲੀ ਨੂੰ ਆਖਦੇ ਐ। ਕੈਲੋ ਤੇ ਜੋਧਾ ਬਾਈ ਜੀ, ਟੀਮਾਂ ਗਰਾਊਂਡ ਦੇ ਵਿੱਚ ਆਉਣ ਕਬੱਡੀ ਦੀਆਂ। ਕੈਲੋ ਮੋਹਾਲੀ ਤੇ ਜੋਧਾ ਵੀਰ ਜੀ।
ਉਹ ਦੋ ਮਿੰਟਾਂ ਦੇ।
ਉਧਰ ਮਨਦੀਪ ਦਾ ਸਨਮਾਨ ਸਾਡੇ ਵੀਰ ਦਾ ਕੱਪ ਦੇ ਨਾਲ।
ਕਿੰਨਾ ਟਾਈਮ ਹੋ ਗਿਆ ਵੀਰੇ? ਹੋ ਗਿਆ ਦੋ ਮਿੰਟ। ਚੜਾ ਦੇ ਵੀਰੇ, ਚੜਾ ਦੇ ਯਾਰ।
ਵੀ ਕੋਈ ਪਹਿਲਵਾਨ ਉੱਪਰ ਨਾ ਜਾਵੇ ਪਹਿਲਾਂ।